ਨਰਿੰਦਰ ਮੋਦੀ ਵੱਡੇ ਵੱਡੇ ਫੈਸਲੇ ਲੈਂਦਾ ਹੈ ਤੇ ਜਜ਼ਬਾਤੀ ਬੰਦਾ, ਜਿਹੜੀ ਗੱਲ ਕਹੇ ਤੀ ਉਹ ਪਾਰ ਕਰਦਾ ਹੈ। ਪਹਿਲਾਂ ਉਹਨੇ ਨੋਟਬੰਦੀ ਕੀਤੀ। ਆਪਾਂ ਪਹਿਲਾਂ ਕਹਿੰਦੇ ਸੀ ਯਾਰ ਬੰਦੇ ਦਾ ਪੈਸਾ ਜਿਹੜਾ ਬੰਦੇ ਨੂੰ ਬਦਲ ਦਿੰਦਾ, ਬੰਦੇ ਨੂੰ ਪੈਸਾ ਬਦਲ ਦਿੰਦਾ, ਪਰ ਇੱਕ ਬੰਦੇ ਨੇ ਪੈਸੇ ਹੀ ਬਦਲਤਾ, ਦੇਖੋ ਤੁਹਾਡੇ ਸਾਹਮਣੇ। ਦੂਸਰਾ ਉਹਨੇ ਬਿੱਲ ਲਿਆਂਦੇ। ਤੀਸਰਾ ਉਹਨੇ ਜਿਹੜਾ ਸੀ ਧਾਰਾ ਤਿੰਨ ਸੌ ਸੱਤਰ ਤੋੜੀ, ਜੰਮੂ ਕਸ਼ਮੀਰ ਦੇ ਵਿੱਚ ਅਮਨ ਸ਼ਾਂਤੀ ਪੈਦਾ ਕਰਤੀ। ਚੌਥਾ ਹੁਣ ਉਹਨੇ ਇੱਕ ਵੋਟ ਇੱਕ ਅਧਿਕਾਰ ਇੱਕ ਰਾਸ਼ਟਰ, ਇੱਕ ਵੋਟ ਇੱਕ ਰਾਸ਼ਟਰ, ਇਹ ਕੈਬਨਿਟ ਦੇ ਵਿੱਚ ਬਿੱਲ ਪਾਸ ਕਰਤਾ। ਹੁਣ ਸਾਰੇ ਦੇਸ਼ ਵਿੱਚ ਇੱਕੇ ਦਿਨ ਚੋਣਾਂ ਹੋਇਆ ਕਰਨਗੀਆਂ, ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਤੇ ਐਂਡ ਅਦਰਜ ਹੋਰ ਚੋਣਾਂ ਜਿਹੜੀਆਂ। ਉਹ ਕਹਿੰਦਾ ਵੀ ਸਰਕਾਰ ਦਾ ਤੇਲ, ਪ੍ਰਸ਼ਾਸਨ ਨੂੰ ਪਰੇਸ਼ਾਨੀ, ਹੋਰ ਲੋਕਾਂ ਨੂੰ ਪਰੇਸ਼ਾਨੀ, ਇੱਕ ਦਿਨ 'ਚ ਹੀ ਅਗਲਾ ਸਾਰੀਆਂ ਵੋਟਾਂ ਪਾਇਆ ਕਰੂਗਾ, ਮੈਂਬਰੀ ਦੀਆਂ, ਬਲਾਕ ਸਮਿਤੀ ਦੀਆਂ, ਸਰਪੰਚੀ ਦੀਆਂ, ਐਮਐਲਏ ਦੀਆਂ, ਜਿੰਨੀਆਂ ਵੀ ਵੋਟਾਂ ਪੈਂਦੀਆਂ, ਐਮਪੀਆਂ ਦੀਆਂ। ਤਾਂ ਕੈਬਨਿਟ ਦੇ ਵਿੱਚ ਬਿੱਲ ਪਾਸ ਕਰਤਾ, ਫਿਰ ਇਹ ਹੁਣ ਲੋਕ ਸਭਾ ਦੇ ਵਿੱਚ ਜਾਊਗਾ, ਰਾਜ ਸਭਾ ਦੇ ਵਿੱਚ ਜਾਊਗਾ, ਫਿਰ ਮਾਨਯੋਗ ਰਾਸ਼ਟਰਪਤੀ ਸਾਹਿਬ ਕੋਲ ਜਾਊ, ਫਿਰ ਮੋਹਰ ਲੱਗੂ, ਫਿਰ ਇੱਕ ਕਾਨੂੰਨ ਬਣ ਜਾਊਗਾ ਜਿਹੜਾ ਕਿ ਸਾਰੇ ਭਾਰਤ ਤੇ ਲਾਗੂ ਹੋ ਜਾਣਾ ਹੈ। ਹੁਣ ਗੱਲ ਇਹ ਹੈ ਕਰਨ ਵਾਲੀ ਕਿ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਮੈਂਬਰ ਪਾਰਲੀਮੈਂਟ ਦੀ, ਇਹ ਜਾ ਕੇ ਹੁਣ ਉਨੱਤੀ ਦੇ ਵਿੱਚ ਹੋਣੀ ਹੈ, ਜਾ ਕੇ ਉਨੱਤੀ ਦੇ ਵਿੱਚ ਹੋਣੀ ਹੈ। ਤੇ ਜਿਵੇਂ ਕਿ ਹਰਿਆਣੇ ਦੇ ਵਿੱਚ ਹੁਣ ਹੋਈ ਹੈ, ਤਾਂ ਉਹ ਉਨੱਤੀ ਦੇ ਵਿੱਚ ਫੇਰ ਹੋਵੇਗੀ, ਤਾਂ ਉਹ ਭੰਗ ਹੋ ਜਾਊਗੀ। ਜਿਹੜੀ ਚਾਰ ਮਹੀਨੇ ਦਾ ਡਿਫਰੈਂਸ ਹੈ, ਉਹ ਸਰਕਾਰ ਭੰਗ ਹੋ ਜਾਊਗੀ ਉੱਥੇ, ਜਿਹੜੀ ਹੈਗੀ ਚਾਰ ਸਾਲ ਤੇ ਅੱਠ ਕੁ ਮਹੀਨੇ ਚੱਲੂਗੀ, ਕਿਉਂਕਿ ਦੋ ਕੁ ਮਹੀਨੇ ਹੋ ਗਏ ਆਪਣੇ ਇਲੈਕਸ਼ਨ ਹੋਈ ਨੂੰ। ਹੋਰ ਜਿਵੇਂ ਸਟੇਟਾਂ ਨਾਲ ਸਭ ਤੋਂ ਗੱਲ ਜਿਹੜੀ ਹੈਗੀ ਹੈ ਪੰਜਾਬ ਵਾਸਤੇ ਹੈ। ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਕਾਰਜਕਾਲ ਹੈ ਪੰਜ ਸਾਲ ਦਾ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਹੋਣਾ। ਬਾਈ ਤੇ ਪੰਜ ਸਤਾਈ, ਫਰਵਰੀ ਸਤਾਈ ਦੇ ਵਿੱਚ ਜਿਹੜੀਆਂ ਹੈਗੀਆਂ ਵੋਟਾਂ ਪੈਣੀਆਂ। ਹੁਣ ਅੱਗੇ ਉਨੱਤੀ ਜਾ ਵੜਿਆ, ਜਿਹੜਾ ਦੋ ਸਾਲ ਇੱਥੇ ਰਾਸ਼ਟਰਪਤੀ ਰਾਜ ਲੱਗੂਗਾ, ਸ਼ੋਰ ਹੈ। ਆਮ ਆਦਮੀ ਪਾਰਟੀ ਨੂੰ ਸਮਾਂ ਨਹੀਂ ਦਿੰਦੇ, ਕਿਉਂਕਿ ਜਦੋਂ ਇੱਕ ਵੋਟ ਇੱਕ ਰਾਸ਼ਟਰ ਬਣ ਗਿਆ, ਕਾਨੂੰਨ ਹੀ ਬਣ ਗਿਆ, ਤਾਂ ਇੱਥੇ ਜਿਹੜਾ ਹੈਗਾ ਰਾਸ਼ਟਰਪਤੀ ਰਾਜ ਲੱਗ ਕਰਕੇ ਇੱਕ ਪ੍ਰਸ਼ਾਸਕ ਨੂੰ ਲਾ ਦੇਣਗੇ। ਇਹਦੇ ਨਾਲ ਜਿਹੜੇ ਆਪਣੀਆਂ ਹੋਰ ਸਟੇਟਾਂ ਹੈ, ਜਿੱਥੇ ਜਿੱਥੇ ਪੂਰੀ ਚੌਵੀ ਪੰਜ ਉਨੱਤੀ ਹੁੰਦੀ ਹੈ, ਜਿਵੇਂ ਆਪਣੇ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਨੱਤੀ 'ਚ ਜਾ ਕੇ ਜਿਹੜੀਆਂ ਸਟੇਟਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਉਹ ਤਾਂ ਹੋ ਜਾਣਗੀਆਂ ਬਰਾਬਰ। ਜੇ ਕਿਸੇ ਦਾ ਪੰਜ ਚਾਰ ਮਹੀਨੇ ਟਾਈਮ ਰਹਿੰਦਾ ਤਾਂ ਉਹਨੂੰ ਭੰਗ ਕਰ ਦੇਣਗੇ, ਤੇ ਜੇ ਕਿਸੇ ਦਾ ਨੇੜੇ ਆ ਗਿਆ ਤਾਂ ਉਹਨੂੰ ਸਮਾਂ ਦੇ ਦੇਣਗੇ। ਜੇ ਪੰਜ ਸਾਲ ਪੰਜ ਮਹੀਨਿਆਂ ਦਾ ਡਿਫਰੈਂਸ ਰਹਿੰਦਾ ਹੈ, ਮੰਨ ਲਓ ਇਲੈਕਸ਼ਨ ਫਰਵਰੀ ਦੇ ਵਿੱਚ ਹੋਣੇ ਆ ਜਾਂ ਮਾਰਚ ਦੇ ਵਿੱਚ ਹੋਣੇ ਆ, ਤੇ ਆਪਣੇ ਇਹ ਜਿਹੜੇ ਹੈਗੇ ਆ ਮਈ ਜੂਨ ਦੇ ਵਿੱਚ ਜਿਹੜੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਐਤਕੀ ਲੇਟ ਹੋਈਆਂ। ਤਾਂ ਉਹਦੇ ਵਿੱਚ ਕੀ ਹੈ ਵੀ ਮਾਰਚ ਦੇ ਵਿੱਚ ਮੰਨ ਲਓ ਵਿਧਾਨ ਸਭਾ ਦੇ ਚੋਣਾਂ ਹੋਣੀਆਂ, ਤਾਂ ਉਹਦਾ ਕਾਰਜਕਾਲ ਆ ਜਿਹੜੀ ਸਰਕਾਰ ਦਾ ਅਪ੍ਰੈਲ 'ਚ ਪੂਰਾ ਹੁੰਦਾ, ਤਾਂ ਉਹ ਦੋ ਮਹੀਨੇ ਪਹਿਲਾਂ ਭੰਗ ਕਰ ਦੇਣਗੇ। ਜਿਹੜੀ ਸਰਕਾਰ ਦਾ ਜਿਹੜੀ ਸਟੇਟ ਦੇ ਵਿੱਚ ਦਸੰਬਰ ਦੇ ਵਿੱਚ ਪੂਰਾ, ਉਹਨਾਂ ਨੂੰ ਦੋ ਮਹੀਨੇ ਦੇ ਦੇਣਗੇ। ਇੰਨਾ ਕੁ ਤਾਂ ਸਰਕਾਰ ਡਿਫਰੈਂਸ ਰੱਖ ਲੂਗੀ। ਪਰ ਜਿਹੜਾ ਹੁਣ ਆਪਣੀ ਪੰਜਾਬ ਦੇ ਵਿੱਚ ਗੱਲ ਕਰੀਏ ਸੂਬੇ ਦੀ, ਤਾਂ ਫਰਵਰੀ ਸਤਾਈ ਦੇ ਵਿੱਚ ਜਿਹੜੀਆਂ ਹੈਗੀਆਂ ਚੋਣਾਂ ਹੋਣੀਆਂ ਆਪਣੀਆਂ, ਤਾਂ ਇਹ ਉਨੱਤੀ ਦੇ ਵਿੱਚ ਜਿਹੜੀਆਂ ਹੈਗੀਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਤੇ ਵਿਧਾਨ ਸਭਾ ਦੀਆਂ ਚੋਣਾਂ ਵੀ ਇੱਕੇ ਦਿਨ ਹੋਣੀਆਂ। ਤਾਂ ਉਹਦੇ ਵਿੱਚ ਕੀ ਆ ਵੀ ਜਿਹੜਾ ਦੋ ਸਾਲ ਹੈ ਉਹ ਰਾਸ਼ਟਰਪਤੀ ਰਾਜ ਲੱਗੂਗਾ ਹੀ ਲੱਗੂਗਾ, ਉੱਥੇ ਪ੍ਰਸ਼ਾਸਕ ਨੂੰ ਲਾਉਣਗੇ। ਆਮ ਆਦਮੀ ਪਾਰਟੀ ਨੂੰ ਜਾਂ ਆਮ ਆਦਮੀ ਦੀ ਸਰਕਾਰ ਨੂੰ ਇੰਨਾ ਟਾਈਮ ਸਰਕਾਰ ਕੇਂਦਰ ਨਹੀਂ ਦਿੰਦੀ। ਬਿੱਲ ਹੈ ਜਿਹੜਾ ਉਹ ਕੱਲ੍ਹ ਪਾਸ ਹੋ ਗਿਆ ਕੈਬਨਿਟ ਦੇ ਵਿੱਚ। ਹੁਣ ਜਿਹੜਾ ਹੈਗਾ ਲੋਕ ਸਭਾ ਦੇ ਵਿੱਚੋਂ ਰਾਜ ਸਭਾ ਦੇ ਵਿੱਚ ਜਾਏਗਾ, ਰਾਜ ਸਭਾ ਦੇ ਵਿੱਚੋਂ ਰਾਸ਼ਟਰਪਤੀ ਸਾਹਿਬ ਕੋਲੇ ਜਾਏਗਾ, ਫਿਰ ਸਟੈਂਪ ਲੱਗ ਗਈ, ਫਿਰ ਇੱਕ ਕਾਨੂੰਨ ਦੇ ਰੂਪ ਵਿੱਚ ਇੱਕ ਲਾਗੂ ਹੋ ਜਾਏਗਾ। ਉਹ 'ਚ ਸਰਕਾਰਾਂ ਜਿਹੜੀਆਂ ਉਹਨੂੰ ਕਾਨੂੰਨ ਨੂੰ ਖਤਮ ਨਹੀਂ ਕਰ ਸਕਦੀਆਂ। ਜੇ ਇਹ ਤੋਂ ਬਾਅਦ ਕੋਈ ਹੋਰ ਸਰਕਾਰ ਆਉਂਦੀ ਹੈ ਸੈਂਟਰ ਦੇ ਵਿੱਚ ਬੀਜੇਪੀ ਤੋਂ ਬਾਅਦ, ਉਨੱਤੀ ਤੋਂ ਬਾਅਦ ਆ ਚੌਵੀ ਪੰਜ ਉਨੱਤੀ ਦੇ ਵਿੱਚ ਜੇ ਕੋਈ ਹੋਰ ਸਰਕਾਰ ਵੀ ਆਉਂਦੀ ਹੈ, ਕੋਈ ਜ਼ਰੂਰੀ ਨਹੀਂ ਬੀਜੇਪੀ ਆਊਗੀ, ਤਾਂ ਉਹ ਕਾਨੂੰਨ ਨੂੰ ਬਦਲ ਨਹੀਂ ਸਕਦੀ, ਉਹਦੇ ਵਿੱਚ ਅਮੈਂਡਮੈਂਟ ਕਰ ਸਕਦੀ ਹੈ। ਤਾਂ ਹੁਣ ਆਪਾਂ ਕਈ ਵਾਰੀ ਵੇਖਦੇ ਹਾਂ ਕਿ ਫੈਸਲੇ ਵੀ ਫਿਰ ਬੰਦਾ ਉਹੀ ਲੈਂਦਾ ਜਿਹਦਾ ਦਿਲ ਹੁੰਦਾ ਹੈ। ਜਾ ਕੇ ਪਾਕਿਸਤਾਨ ਦੇ ਵਿੱਚ ਹਮਲਾ ਕਰਤਾ ਸੀਗਾ ਮੋਦੀ ਨੇ, ਕਿੰਨੇ ਫੌਜੀ ਉਹਨਾਂ ਦੇ ਜਾਂ ਹੋਰ ਘੁਸਪੈਠੀਏ ਮਾਰਤੇ ਸੀ। ਫਿਰ ਜੰਮੂ ਦੇ ਵਿੱਚ ਧਾਰਾ ਜੰਮੂ ਕਸ਼ਮੀਰ ਜੇ ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਖਤਮ ਕਰਤੀ, ਅਮਨ ਅਮਾਨ ਦੀ ਜ਼ਿੰਦਗੀ ਲੋਕ ਜਿਉਂਦੇ ਆ ਉੱਥੇ। ਫਿਰ ਨੋਟਬੰਦੀ ਹੋਈ ਉਦੋਂ ਪਹਿਲਾਂ, ਫਿਰ ਖੇਤੀ ਕਾਨੂੰਨ ਲਿਆਂਦੇ ਤਿੰਨ, ਉਹ ਚਲੋ ਨਹੀਂ ਕਿਸਾਨਾਂ ਨੂੰ ਨਹੀਂ ਚੰਗੇ ਲੱਗੇ, ਉਹ ਕਹਿੰਦੇ ਸਾਨੂੰ ਮੁਨਾਫੇ ਦੀ ਲੋੜ ਨਹੀਂ ਜਾਂ ਸਾਨੂੰ ਇਹ ਕਾਨੂੰਨ ਨਹੀਂ ਚਾਹੀਦੇ, ਤਾਂ ਚਲੋ ਜੱਦੋ ਜਹਿਦ ਕਰਕੇ ਕਿਸਾਨਾਂ ਨੇ ਉੱਥੇ ਮੋਰਚੇ ਲਾਏ, ਵਿਚਾਰੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ। ਹੋਰ ਪਰਿਵਾਰਾਂ ਨੂੰ ਛੱਡ ਕੇ ਉੱਥੇ ਸੜਕਾਂ ਤੇ ਬੈਠੇ, ਗਰਮੀ ਸਰਦੀ ਸਹੀ ਕਿੰਨਾ ਚਿਰ। ਚਲੋ ਉਹ ਕਾਨੂੰਨ ਆ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਵਾਲੇ ਦਿਨ ਮੋਦੀ ਸਰਕਾਰ ਨੇ ਵਾਪਸ ਲੈ ਲਏ ਸੀ। ਹੁਣ ਦੇਖੋ ਫੈਸਲੇ ਆ ਜਿਹੜੀ ਕੋਈ ਸਰਕਾਰ ਕਰਦੀ ਆ, ਫੈਸਲੇ ਤਾਂ ਫਿਰ ਇਸ ਤਰ੍ਹਾਂ ਹੀ ਲੈਣੇ ਪੈਂਦੇ ਆ। ਬਿਨਾਂ ਦਿਲ ਤੋਂ ਫੈਸਲਾ ਲਿਆ ਬੰਦਾ ਕਾਮਯਾਬ ਨਹੀਂ ਹੋ ਸਕਦਾ। ਹੁਣ ਮਨਮੋਹਨ ਸਿੰਘ ਸੀ, ਅਰਥ ਸ਼ਾਸਤਰੀ ਜ਼ਰੂਰ ਹੈ, ਪੜ੍ਹਿਆ ਲਿਖਿਆ ਸੀ, ਉਹਦੇ ਵਰਗਾ ਪ੍ਰਧਾਨ ਮੰਤਰੀ ਨਹੀਂ ਮਿਲਣਾ, ਪਰ ਉਹ ਜਿਹੜਾ ਹੈਗਾ ਸੋਨੀਆ ਗਾਂਧੀ ਦੀ ਰਾਏ ਲੈ ਲਈ, ਦਿਗਵਿਜੇ ਸਿੰਘ ਦੀ ਰਾਏ ਲੈ ਲਈ, ਇੱਧਰੋਂ ਉੱਧਰੋਂ ਹੋਰ ਲੈ ਲਈ ਰਾਏ, ਤਾਂ ਮਤਲਬ ਉਹ ਇਸ ਤਰ੍ਹਾਂ ਕਰਦਾ ਸੀ। ਜਿਹੜਾ ਇਹ ਹੈ ਆਪਣਾ ਨਰਿੰਦਰ ਭਾਈ ਮੋਦੀ ਹੈ, ਇਹ ਇੱਕ ਜੋ ਫੈਸਲਾ ਲੈ ਲਿਆ ਨੇ ਉਹਨੂੰ ਵਾਪਸ ਨਹੀਂ ਮੰਨਦਾ। ਠੀਕ ਹੈ, ਉੱਤੇ ਕੋਈ ਜ਼ੋਰ ਪੈ ਗਿਆ ਫੇਰ ਵੀ ਉਹਦੇ ਰੇੜਕਾ ਚੱਲੂਗਾ, ਜਿਵੇਂ ਇੱਕ ਮਧਾਣੀ ਦੁੱਧ ਰਿੜਕਦੀ ਆ, ਰਿੜਕੇ ਤੋਂ ਬਾਅਦ ਫੇਰ ਜਾ ਕੇ ਕਿਤੇ ਵਾਪਸ ਲੈ ਜਾਂਦੇ ਆ। ਹੁਣ ਅਸੀਂ ਛੋਟੇ ਛੋਟੇ ਹੁੰਦੇ ਸੀ, ਕਹਿੰਦੇ ਸੀ ਯਾਰ ਬੰਦੇ ਦਾ ਜਿਹੜਾ ਪੈਸਾ ਉਹ ਦਿਮਾਗ ਬਦਲ ਦਿੰਦਾ, ਅਮੀਰੀ ਦੇ ਵਿੱਚ ਬੰਦੇ ਦਾ ਦਿਮਾਗ ਬਦਲਿਆ ਜਾਂਦਾ। ਪੈਸੇ ਨੂੰ ਤਰਜੀਹ ਦਿੱਤੀ ਸੀ, ਪਰ ਇਸ ਮੋਦੀ ਸਰਕਾਰ ਨੇ ਇਕੱਲੇ ਬੰਦੇ ਨੇ ਨੇ ਇੱਕ ਪੈਸੇ ਹੀ ਬਦਲਤਾ। ਜਿਹੜੇ ਕਿ ਨੋਟ ਹੁਣ ਆਪਾਂ ਵੇਖਦੇ ਹਾਂ, ਹਜ਼ਾਰ ਦੇ ਨੋਟ ਸੀਗੇ ਉਹ ਬੰਦ ਕਰਤੇ, ਹੁਣ ਦੋ ਹਜ਼ਾਰ ਦਾ ਨੋਟ ਬੰਦ ਹੋ ਗਿਆ। ਸੋ ਇਸ ਕਰਕੇ ਜਿਹੜਾ ਹੈਗਾ ਇਹ ਕਾਨੂੰਨ ਬਣਾਇਆ ਇੱਕ ਵੋਟ ਇੱਕ ਰਾਸ਼ਟਰ, ਇਹਦਾ ਫਾਇਦਾ ਹੈ। ਫਾਇਦਾ ਇਹ ਹੈ ਵੀ ਰੋਜ਼ ਕੋਈ ਨਾ ਕੋਈ ਵੋਟ ਆ ਜਾਂਦੀ ਹੈ, ਫਿਰ ਸ਼ਰਾਬਾਂ ਵੰਡੀਆਂ ਜਾਂਦੀਆਂ। ਪਹਿਲੀ ਗੱਲ ਲੋਕਾਂ ਨੂੰ ਨਸ਼ੇ ਦੀ ਲਤ ਲੱਗਦੀ ਹੈ, ਦੂਸਰੀ ਲੋਕਾਂ ਦਾ ਸਮਾਂ ਖਰਾਬ ਹੁੰਦਾ ਹੈ, ਤੀਸਰਾ ਜਿਹੜਾ ਹੈਗਾ ਕਿ ਪ੍ਰਸ਼ਾਸਨ ਦਾ ਸਮਾਂ ਬਰਬਾਦ ਹੁੰਦਾ ਹੈ, ਚੌਥਾ ਜਿਹੜਾ ਆਪਣਾ ਕਰੋੜਾਂ ਰੁਪਈਆਂ ਦਾ ਤੇਲ ਖਤਮ ਹੋ ਜਾਂਦਾ, ਝੰਡਿਆਂ ਤੇ ਲੱਗਦੇ ਆ ਪੈਸੇ, ਕਿੰਨੀ ਬਰਬਾਦੀ ਹੁੰਦੀ ਹੈ, ਪੋਲੂਸ਼ਨ ਫੈਲਦਾ ਹੈ, ਧੂੰਆਂ ਧਾਰ ਜਿਹੜਾ ਹੈਗਾ ਜੋ ਗੱਡੀਆਂ 'ਚ ਤੇਲ ਮੱਚਦਾ ਉਹਦਾ ਨੁਕਸਾਨਦਾਇਕ ਹੈ। ਇਸ ਕਰਕੇ ਜਿਹੜਾ ਹੈਗਾ ਵੀ ਸਮੇਂ ਨੂੰ ਜਿੰਨਾ ਵੀ ਸੀਮਿਤ ਰੱਖਿਆ ਜਾਵੇ, ਉਸ ਹਿਸਾਬ ਨਾਲ ਇਹਨਾਂ ਨੇ ਕਾਨੂੰਨ ਨੂੰ ਜਿਹੜਾ ਲਿਆਂਦਾ। ਇਹ ਕਾਨੂੰਨ ਲੋਕਾਂ ਵਾਸਤੇ ਇੱਕ ਲਾਹੇਵੰਦ ਹੈ। ਠੀਕ ਹੈ, ਵਿਰੋਧੀ ਧਿਰ ਜਿਹੜੇ ਆ ਉਹ ਤੰਜ ਕੱਸਣਗੇ, ਜਾਂ ਜਿਨ੍ਹਾਂ ਦੀ ਸਰਕਾਰ ਟੁੱਟਦੀ ਹੈ ਜਾਂ ਸਰਕਾਰ ਜਾਂਦੀ ਹੈ ਜਾਂ ਉੱਥੇ ਰਾਸ਼ਟਰਪਤੀ ਰਾਜ ਲੱਗਦਾ ਦੋ ਸਾਲ, ਉਹ ਸਟੇਟਾਂ ਜ਼ਰੂਰ ਖਿਝਣਗੀਆਂ। ਜਿਵੇਂ ਕਿ ਪੰਜਾਬ ਦੇ ਵਿੱਚ ਸਤਾਈ ਚ ਕਾਰਜਕਾਲ ਪੂਰਾ ਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪਿੱਛੇ ਦੋ ਸਾਲ ਰਹਿ ਗਏ, ਉੱਥੇ ਰਾਸ਼ਟਰਪਤੀ ਰਾਜ ਹੀ ਲੱਗੇਗਾ, ਜਾਂ ਮੱਧਕਾਲੀ ਜਿਹੜੀ ਉਹਨਾਂ ਚੋਣਾਂ ਨੂੰ ਮੰਨਿਆ ਜਾਊਗਾ ਵੀ ਇਹ ਚੋਣਾਂ ਹੋ ਕੇ ਉਹਦੇ ਭੰਗ ਕੀਤੀ ਜਾਊਗੀ ਸਰਕਾਰ, ਜਾਂ ਦੋ ਸਾਲ ਦਾ ਕਾਰਜਕਾਲ ਹੀ ਦਿੱਤਾ ਜਾਊਗਾ। ਸੋ ਇਹ ਅਪਡੇਟ ਆ ਨਵੀਂ। ਕੱਲ ਕੈਬਨਿਟ ਦੇ ਵਿੱਚ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਇੱਕ ਵੋਟ ਇੱਕ ਰਾਸ਼ਟਰ ਦਾ ਜਿਹੜਾ ਬਿੱਲ ਪਾਸ ਕਰਤਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਧੰਨਵਾਦ।